ਵਿਧਾਇਕ Pargat Singh ਨੇ ਨਵਜੋਤ ਸਿੰਘ ਸਿੱਧੂ ਤੇ ਬੈਂਸ ਬ੍ਰਦਰਸ ਨਾਲ ਮਿਲ ਕੇ ਇੱਕ ਨਵਾਂ ਫਰੰਟ ਬਣਾਇਆ ਹੈ। ਸਾਡੇ ਨਾਲ Pargat Singh ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਫਰੰਟ ਬਾਰੇ ਤੇ ਉਸ ਫਰੰਟ ਦੇ ਫਿਊਚਰ ਬਾਰੇ। ਹਾਂਜੀ ਸਰ, ਤੇ ਪਹਿਲਾ ਸਵਾਲ ਇਹ ਕਿ ਇਹਦੀ ਫਾਰਮੇਸ਼ਨ ਕਦੋਂ ਸ਼ੁਰੂ ਹੋਈ, ਮਤਲਬ ਕਦੋਂ ਤੁਸੀਂ ਇਹਦੇ ਤੇ ਵਿਚਾਰ ਕਰਨਾ ਸ਼ੁਰੂ ਕੀਤਾ?
ਦੇਖੋ, ਸਿੱਧੂ ਨਾਲ ਤਿੰਨ ਚਾਰ ਵਾਰ ਇਸ ਟੌਪਿਕ ਤੇ ਡਿਸਕਸ਼ਨ ਹੋਈ ਕਿ ਪੰਜਾਬ ਜਿਹੜਾ ਉਹ ਕਈ ਮਸਲਿਆਂ ਦੇ ਵਿੱਚ ਉਲਝ ਗਿਆ। ਉਹਦੇ ਵਿੱਚ ਬੇਸਿਕ ਇਸ਼ੂ ਹੈ ਕਿ ਪੋਲੀਟੀਸ਼ੀਅਨ ਦੀ ਅੱਜ ਦੀ ਤਰੀਕ ਦੇ ਵਿੱਚ ਕ੍ਰੈਡੀਬਿਲਟੀ ਨਹੀਂ ਰਹੀ ਔਰ ਸਿਸਟਮ ਜਿਹੜਾ ਉਹ ਦਿਨ ਬ ਦਿਨ ਕਮਜ਼ੋਰ ਹੋ ਰਿਹਾ। ਔਰ ਫਿਰ ਬੈਂਸ ਬ੍ਰਦਰਜ਼ ਨੂੰ ਨਾਲ ਮਿਲਾ ਕੇ ਇੱਕ ਇਹੋ ਜਿਹਾ ਪਲੇਟਫਾਰਮ ਬਣਾਇਆ ਤਾਂ ਕਿ ਇਹਦੇ ਵਿੱਚ ਜਿਹੜੇ ਕ੍ਰੈਡੀਬਲ ਲੋਕ ਹੈਗੇ ਆ ਉਹ ਜਿਹੜੇ ਆਉਣ, ਤਾਂ ਕਿ ਅਸੀਂ ਪੰਜਾਬ ਦੀ ਤਸਵੀਰ ਜਿਹੜੀ ਆ ਉਹ ਬਿਹਤਰ ਸਿਸਟਮ ਲਈ ਪੇਸ਼ ਕਰਕੇ ਰੱਖ।
ਪਹਿਲੀ ਤੁਹਾਡੀ ਮੁਲਾਕਾਤ ਕਿਹਨਾਂ ਨਾਲ ਹੋਈ ਇਸ ਮਸਲੇ ਦਾ?
ਨਵਜੋਤ ਸਿੱਧੂ ਨਾਲ ਹੋਈ। ਹਾਂ ਬਿਲਕੁਲ,
ਇਹ ਕਿੰਨੇ ਟਾਈਮ ਪਹਿਲਾਂ ਹੋਈ ਹੋਏਗੀ?
ਮੇਰੇ ਖਿਆਲ ਹੋ ਗਿਆ ਹੁਣ ਕਿ 15-20 ਦਿਨ, 25 ਦਿਨ।
15।
ਹਾਂ,
ਤੇ ਉਸ ਤੋਂ ਬਾਅਦ ਤੁਸੀਂ ਕੰਟੈਕਟ ਕੀਤਾ ਬੈਂਸ ਬ੍ਰਦਰਸ ਨੂੰ ਜਾਂ ਉਹ ਆਏ? ਕਿਉਂਕਿ ਉਹ ਚਾਹ ਹੀ ਰਹੇ ਸੀ ਕਿ ਉਹ ਤਾਂ ਆਜ਼ਾਦ ਨੇ।
ਨਹੀਂ, ਬੇਸਿਕਲੀ ਦੇਖੋ ਗੱਲ ਇਹ ਆ ਕਿ ਜਦੋਂ ਥਾਟ ਪ੍ਰੋਸੈਸ ਸ਼ੁਰੂ ਹੁੰਦਾ ਉਹ ਇੱਕ ਸਟੈਪ ਤੋਂ ਸ਼ੁਰੂ ਹੁੰਦਾ ਤੇ ਹੌਲੀ ਹੌਲੀ ਜਦੋਂ ਨਿਗਾਹ ਮਾਰਦੇ ਆ ਤੁਸੀਂ ਵੀ ਟੂ ਸਟਾਰਟ ਵਿਦ, ਕਿਉਂਕਿ ਬਹੁਤ ਵੱਡਾ ਕਾਫਲਾ ਬਣੂਗਾ ਔਰ ਉਹਦੇ ਵਿੱਚ ਚੰਗੇ ਕ੍ਰੈਡੀਬਲ ਫੇਸਿਸ ਜਿਹੜੇ ਆ ਉਹ ਆਉਣਗੇ। ਔਰ ਜਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਕਿਉਂਕਿ ਇੱਕ ਡੈਮੋਕ੍ਰੇਸੀ ਇੱਕ ਮੈਂ ਸਮਝਦਾ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿੱਥੇ ਹਰ ਬੰਦੇ ਨੂੰ ਗੱਲ ਕਹਿਣ ਦੀ ਲੌਜੀਕਲੀ ਔਰ ਗੱਲ ਸੁਣਨ ਦੀ ਔਰ ਗੱਲ ਕਹਿਣ ਦੀ ਜ਼ਰੂਰਤ ਹੈ। ਪਰ ਬਹੁਤੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਇਹਨੂੰ ਡਾਂਗੋਕ੍ਰੇਸੀ ਦਾ ਰੂਪ ਦੇ ਦਿੱਤਾ ਵੀ ਹਾਂ ਵੀ ਅਸੀਂ ਨਾ ਗੱਲ ਸੁਣਨੀ ਆ ਨਾ ਕਿਸੇ ਨੇ ਕਹਿਣੀ ਆ। ਉਹਦੇ ਵਿੱਚੋਂ ਰਿਜ਼ਲਟ ਜਿਹੜੇ ਆ ਸਾਡੇ ਸਿਸਟਮ ਪ੍ਰਤੀ ਬਹੁਤੇ ਵਧੀਆ ਨਹੀਂ ਆ ਰਹੇ। ਉਹ ਇੱਕ ਥਾਟ ਪ੍ਰੋਸੈਸ ਲੈ ਕੇ ਜਿਹੜਾ ਇਹ ਪਲੇਟਫਾਰਮ ਸ਼ੁਰੂ ਕੀਤਾ।
ਤੇ ਕੀ ਜਿਹੜਾ ਪੰਜਾਬ ਨੂੰ ਬਚਾਉਣਾ ਹੈ ਉਹ ਮੇਨ ਸਟ੍ਰੀਮ ਪਾਰਟੀਆਂ ਦੇ ਨਾਲ ਰਲ ਕੇ ਨਹੀਂ ਹੋ ਸਕਦਾ ਸੀ? ਜਿੱਦਾਂ ਤੁਸੀਂ ਕਹਿ ਵੀ ਰਹੇ ਸੀ ਕਿ ਮੈਂ ਸੋਚ ਰਿਹਾ, ਮੇਰੇ ਵੋਟਰਾਂ ਨੂੰ ਪੁੱਛ ਰਿਹਾ ਕਿ ਮੈਂ ਕੀ ਕਰਾਂ, ਤੇ ਇਹਦਾ ਕੀ ਆਊਟਕਮ ਕੀ ਆਇਆ? ਜਿੱਦਾਂ ਕਾਂਗਰਸ ਨਾਲ ਨਹੀਂ ਜਾਇਆ ਜਾ ਸਕਦਾ ਸੀ ਕਿ ਕਾਂਗਰਸ ਨਾਲ ਜਾ ਕੇ ਪੰਜਾਬ ਨੂੰ ਬਚਾਇਆ ਨਹੀਂ ਜਾ ਸਕਦਾ?
ਕਿਉਂਕਿ ਦੇਖੋ ਕ੍ਰੈਡੀਬਿਲਟੀ ਦੀ ਗੱਲ ਹੈ, ਕਿਉਂਕਿ ਅੱਜ ਕੀ ਪ੍ਰੋਬਲਮ ਆਈ ਆ, ਲੋਕੀ ਇਹ ਫੇਸ ਕਰਦੇ ਆ ਕਿ ਯਾਰ ਇੰਨਾ ਝੂਠ ਬੋਲਦੇ ਆ, ਯਾਰ ਸੱਚ ਬੋਲ ਲਓ, ਜਿਹੜੀ ਗੱਲ ਹੋ ਸਕਦੀ ਉਹ ਕਹੋ।
ਹੂੰ
ਕਿਉਂਕਿ ਸਿਸਟਮ ਦੀ ਪ੍ਰੋਬਲਮ ਹੈ ਕਿ ਸਿਸਟਮ ਦੇ ਉੱਤੇ 2 ਲੱਖ ਕਰੋੜ ਦਾ ਕਰਜ਼ਾ, ਤੇ ਸਾਨੂੰ ਦੱਸਣਾ ਚਾਹੀਦਾ ਵੀ 2 ਲੱਖ ਕਰੋੜ ਦਾ ਕਰਜ਼ਾ, ਕਿਉਂਕਿ ਕਿਸੇ ਦੀ ਪਰਸਨਲ ਜਗੀਰ ਤਾਂ ਹੈ ਨਹੀਂ।
ਹੂੰ ਹੂੰ ਹੂੰ
ਜਦੋਂ ਤੁਸੀਂ ਇਹੋ ਜਿਹਾ ਸਿਸਟਮ ਨੂੰ ਮਿਸਯੂਜ਼ ਕਰੋਗੇ, ਅਲਟੀਮੇਟਲੀ ਕਰਜ਼ਾ ਕਿਹਦੇ ਤੇ ਚੜ੍ਹ ਰਿਹਾ?
ਕਰਜ਼ਾ ਸਾਡੇ ਸਿਸਟਮ ਤੇ ਚੜ੍ਹ ਰਿਹਾ। ਸਿਸਟਮ ਨੂੰ ਕੌਣ? ਬੇਸਿਕਲੀ ਲੋਕਾਂ ਤੇ ਚੜ੍ਹ ਰਿਹਾ, ਟੈਕਸ ਪੇਅਰ ਦਾ ਮਨੀ ਹੈ, ਕਿਸੇ ਦਾ ਆਪਣਾ ਪੈਸੇ ਤਾਂ ਹੈ ਨਹੀਂ।
ਨਹੀਂ, ਆਪਾਂ ਸਿਸਟਮ ਚੇਂਜ ਕਰਨਾ ਹੈ ਜਾਂ ਪੰਜਾਬ ਬਚਾਉਣਾ ਹੈ ਜਾਂ ਪੰਜਾਬ?
ਨਹੀਂ, ਜਦੋਂ ਜਦੋਂ ਸਿਸਟਮ ਠੀਕ ਹੋਊਗਾ।
ਆਮ ਆਦਮੀ ਪਾਰਟੀ ਵੀ ਕਰਪਸ਼ਨ ਤੋਂ ਹੀ ਸ਼ੁਰੂ ਹੋਈ ਤੇ ਹੁਣ ਉਹਦਾ ਕੁਝ ਇਸ ਟਾਈਪ ਦਾ ਤੁਹਾਨੂੰ ਨਹੀਂ ਲੱਗ ਰਿਹਾ ਕਿ ਉਹਦੇ ਨਾਲ ਜਾਇਆ ਜਾ ਸਕਦਾ ਸੀ?
ਕਿਸੇ ਗੱਲ ਨੂੰ ਕਿਸੇ ਗੱਲ ਨਾਲ ਮੈਂ ਨਹੀਂ ਸਮਝਦਾ ਵੀ ਆਪਾਂ ਕੰਪੇਅਰ ਕਰ ਸਕਦੇ ਹਾਂ, ਕਿਉਂਕਿ ਮੈਂ ਕਿਸੇ ਵੀ ਪਾਰਟੀ ਨੂੰ ਕਦੀ ਮਾੜਾ ਨਹੀਂ ਕਿਹਾ, ਉਹਨੂੰ ਚਲਾਉਣ ਵਾਲੇ ਬੰਦਿਆਂ ਦੀ ਗੱਲ ਹੈ।
ਨਹੀਂ, ਇਸ ਟਾਈਮ 'ਤੇ ਤੁਹਾਡਾ ਫਰੰਟ ਆਇਆ ਜਿਸ ਟਾਈਮ ਆਮ ਆਦਮੀ ਪਾਰਟੀ ਦੇ ਸਕੈਂਡਲ ਆ ਰਹੇ ਨੇ, ਛੋਟੇਪੁਰ ਅਲੱਗ ਹੋ ਚੁੱਕੇ ਨੇ, ਤੇ ਕੀ ਇਹ ਤੁਹਾਡਾ ਫੈਸਲਾ 15 ਦਿਨ ਪੁਰਾਣਾ ਹੀ ਹੈ?
ਦੇਖੋ
15 ਦਿਨ ਤੋਂ ਤੁਸੀਂ ਕਹਿ ਰਹੇ ਹੋ ਕਿ ਗੱਲਬਾਤ ਚੱਲ ਰਹੀ ਹੈ ਤੇ ਆਪ 'ਚ ਰਸਤੇ ਨਹੀਂ ਨਜ਼ਰ ਆਏ, ਉਸ ਤੋਂ ਬਾਅਦ ਇਹ ਗੱਲ ਆਈ।
ਆ 15-20 ਦਿਨ, ਮਹੀਨਾ ਹੋ। ਨਹੀਂ, ਦੇਖੋ, ਗੱਲ ਇਹ ਆ, ਮੈਂ ਕਿਸੇ ਪੋਲੀਟੀਕਲ ਪਾਰਟੀ ਨੂੰ ਅਗੇਨ ਕਹਿ ਰਿਹਾ, ਮੈਂ ਮਾੜਾ ਨਹੀਂ ਕਹਿੰਦਾ, ਉਹਨੂੰ ਚਲਾਉਣ ਦੀ ਗੱਲ ਹੈ। ਜੇ ਤਾਂ ਕ੍ਰੈਡੀਬਲ ਫੇਸ, ਨੀਤ ਸਾਫ਼, ਠੀਕ ਹੈ, ਸਾਨੂੰ ਕਈ ਚੀਜ਼ਾਂ ਐਸਟੈਬਲਿਸ਼ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬੈਕਗ੍ਰਾਉਂਡ ਹੈਗੀ ਹੈ। ਕਿਉਂਕਿ ਮੈਂ ਤਾਂ ਨਵਜੋਤ ਨੂੰ ਇੱਕੋ ਗੱਲ ਕਹੀ ਸੀ, ਯਾਰ ਗੱਲ ਇਹ ਆ ਵੀ ਪੰਜਾਬ ਨੂੰ ਬਚਾਉਣਾ ਤਾਂ ਆ ਜਾਈਏ, ਕਰੀਏ ਮਿਹਨਤ, ਕੁਛ ਨਹੀਂ ਹੁੰਦਾ। ਕਿਉਂਕਿ ਹਾਕੀ ਦੇ ਵਿੱਚ, ਕ੍ਰਿਕਟ ਦੇ ਵਿੱਚ ਮਿਹਨਤ ਹੀ ਕਰਦੇ ਰਹੇ, ਸਪੋਰਟਸ ਦੇ ਵਿੱਚ ਮਿਹਨਤ ਹੀ ਕਰਦੇ ਰਹੇ, ਕਿਉਂਕਿ ਸਪੋਰਟਸ ਇੱਕ ਇਹੋ ਜਿਹੀ ਫੀਲਡ ਹੈ ਜਿਹਦੇ ਵਿੱਚ ਮਿਹਨਤ ਤੋਂ ਬਿਨਾਂ ਵਿਕਲਪ ਹੀ ਕੋਈ ਨਹੀਂ ਹੈ।
ਤੇ ਇਹ ਕੁਝ ਇਸ ਟਾਈਪ ਦਾ ਨਹੀਂ ਲੱਗ ਰਿਹਾ ਕਿ ਜਿੱਦਾਂ ਬੈਂਸ ਬ੍ਰਦਰਸ ਨੇ, ਉਹ ਪਹਿਲੇ ਪਾਰਟੀ 'ਚ ਜਾਂਦੇ ਨੇ, ਜਿੱਤਦੇ ਨੇ, ਫਿਰ ਜਾਂਦੇ, ਫਿਰ ਅਲੱਗ ਹੋ ਗਏ, ਤੁਸੀਂ ਪਾਰਟੀ 'ਚੋਂ ਅਲੱਗ ਹੋਏ, ਸਿੱਧੂ ਸਾਹਿਬ ਬਾਹਰ ਹੀ ਸੀਗੇ।
ਨਹੀਂ, ਮੈਂ ਕਦੀ ਵੀ ਦੇਖੋ
ਇਹ ਕੋਈ ਨਿੱਜੀ ਲੜਾਈ ਨਹੀਂ ਲੱਗ ਰਹੀ ਸਾਰਿਆਂ ਦੀ ਕਿ ਆਪਣੀ ਹੋਂਦ ਦੀ ਲੜਾਈ ਹੈ ਕਿ ਆਪਾਂ ਆਪਣੀ ਹੋਂਦ ਲਈ ਇਹ ਕਰਨਾ ਹੈ?
ਨਹੀਂ ਕੋਈ ਨਿੱਜੀ ਲੜਾਈ ਨਹੀਂ ਹੈ, ਇਹ ਤਾਂ ਕੋਈ ਨਿੱਜੀ ਲੜਾਈ ਨਹੀਂ ਹੈ। ਮੈਂ ਤਾਂ ਕਹਿੰਦਾ ਪਾਰਟੀਆਂ 'ਚ ਬੰਦੇ ਚੰਗੇ ਹੈਗੇ ਆ, they should come out of. ਹੁਣ ਕੀ ਹੋਇਆ, ਕਿਉਂ ਡਿਸਕ੍ਰੈਡੀਬਿਲਟੀ ਹੋਈ? ਬਾਦਲ ਪਰਿਵਾਰ ਨੇ ਕੀ ਕੀਤਾ? ਇੱਕ ਪਰਿਵਾਰ ਦੇ ਵਿੱਚ 27 ਮਹਿਕਮੇ ਆਏ, ਦਾ ਮਤਲਬ ਪੰਜਾਬ ਦੇ ਵਿੱਚ ਹੋਰ ਚੰਗੇ ਬੰਦੇ ਨਹੀਂ ਹੈ। ਕਿਉਂਕਿ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ, ਇਹ ਤੁਹਾਡੀ ਨੀਤ ਤੇ ਡਿਪੈਂਡ ਕਰਦੀਆਂ ਕਿ ਯਾਰ ਤੁਸੀਂ ਕਰਨਾ ਕੀ ਚਾਹੁੰਦੇ ਆ। ਇੱਕ ਆਦਮੀ ਕੋ, ਇਨਸਾਨ ਕੋ 24 ਘੰਟੇ ਹੀ ਆ ਨਾ, ਉਹ ਕੋਈ ਸੁਪਰਮੈਨ ਤਾਂ ਹੈ ਨਹੀਂ। ਤੇ ਜਦੋਂ ਆਪਾਂ ਜ਼ਿੰਮੇਵਾਰੀਆਂ, ਆਪਾਂ ਕੋਈ ਆਰਗੇਨਾਈਜੇਸ਼ਨ ਵੀ ਚਲਾਉਂਦੇ, ਉਹਦੇ ਵਿੱਚ ਅਲੱਗ-ਅਲੱਗ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ। ਇੱਕ ਸਿਸਟਮ ਹੈਗਾ, ਆਪਾਂ ਸਿਸਟਮ ਨੂੰ ਸਟਰੈਂਥਨ ਕਰੀਏ, ਨਾ ਕਿ ਕਿਸੇ ਇੰਡੀਵਿਜੂਅਲ ਨੂੰ ਸਟਰੈਂਥਨ ਕਰੀਏ।
ਨਹੀਂ, ਮਤਲਬ ਤੁਸੀਂ ਕਿਸ ਤਰ੍ਹਾਂ ਕਰੋਗੇ?
ਬਈ ਦੇਖੋ, ਐਮਐਲਏਜ਼ ਆ, ਲੋਕਲ ਰਿਪਰੈਜ਼ੈਂਟੇਟਿਵ ਆ, ਮਿਨਿਸਟਰਸ ਹੈਗੇ ਆ, ਉਹ ਆਪਣਾ ਇੰਡੀਪੈਂਡੈਂਟ, ਜੇ ਉਹ ਕੰਪੀਟੈਂਟ ਹੋਣਗੇ ਤੇ ਇੰਡੀਪੈਂਡੈਂਟ ਕੰਮ ਕਰਨਗੇ, ਠੀਕ ਹੈ ਨਾ? ਉਹ ਤੋਂ ਬਾਅਦ ਬਿਊਰੋਕ੍ਰੇਸੀ ਆ, ਉਹ ਆਨਸਰੇਬਲ ਹੋਣੀ ਚਾਹੀਦੀ ਆ। ਆਨਸਰੇਬਲ ਉਸ ਐਕਸਟੈਂਟ ਤੱਕ ਹੋਣੀ ਚਾਹੀਦੀ ਵੀ ਆਪਾਂ ਕੰਮ ਕਰੀਏ। We have to give them the power.
Chhotepur ਆਉਂਦੇ ਨੇ ਤੁਹਾਡੇ ਨਾਲ ਇਸ ਟਾਈਮ, ਉਹ ਬਿਲਕੁਲ ਸੈਂਟਰ 'ਚ ਨੇ, ਤੇ ਤੁਸੀਂ ਉਹਨਾਂ ਨੂੰ welcome ਕਰੋਗੇ?
ਨਹੀਂ, ਜਿਹੜਾ ਵੀ ਚੰਗੇ ਬੰਦੇ ਆਉਣਗੇ, ਮੈਂ I am not talking about the specific, ਠੀਕ ਹੈ ਨਾ? ਜੇ ਚੰਗੇ ਬੰਦੇ ਆਉਣ, ਚੰਗੇ ਬੰਦੇ ਆਣ ਕੇ ਕੰਮ ਕਰਨ, ਰਿਸਪੌਂਸਿਬਿਲਟੀ ਨਾਲ ਕੰਮ ਕਰਨ।
ਆਮ ਆਦਮੀ ਪਾਰਟੀ 'ਚ ਜਾਣ ਬਾਰੇ ਤੁਹਾਡੀ ਬੜੀ ਚਰਚਾ ਸੀ ਤੇ ਦੱਸਿਆ ਜਾ ਰਿਹਾ ਕਿ ਤੁਹਾਡੀ ਮੁਲਾਕਾਤ ਵੀ ਹੋਈ ਹੈ ਦੁਰਗੇਸ਼ ਪਾਠਕ ਨਾਲ, ਤੇ ਉਹ ਗੱਲ ਨਹੀਂ ਬਣੀ।
ਨਹੀਂ, ਦੇਖੋ ਮੈਂ ਤਾਂ ਨਹੀਂ, ਦੇਖੋ ਮੈਂ ਤਾਂ
ਤੁਹਾਡੀ ਮੁਲਾਕਾਤ ਹੋਈ
ਮਿਲਦਾ ਸਾਰਿਆਂ ਨੂੰ ਹੀ ਆ ਯਾਰ।
ਪਿਛਲੇ 15 ਦਿਨਾਂ 'ਚ ਕੋਈ ਮੁਲਾਕਾਤ ਹੋਈ ਹੋਵੇ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, 15 ਦਿਨਾਂ 'ਚ ਕੋਈ ਮੁਲਾਕਾਤ ਨਹੀਂ ਹੋਈ।
ਆਮ ਆਦਮੀ ਪਾਰਟੀ ਦੇ ਜਿਹੜੇ ਕ੍ਰੈਡੀਬਲ ਫੇਸਿਸ ਸੀਗੇ, ਹੁਣ ਉਹਨਾਂ ਦੇ ਸਟਿੰਗ ਆ ਰਹੇ ਆ।
ਨਹੀਂ, ਮੈਂ ਉਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ।
ਮਤਲਬ ਕਿ ਉਹ ਲੋਕ ਠੀਕ ਨਹੀਂ ਹੈ ਜਾਂ ਸਿਸਟਮ 'ਚ ਆ ਕੇ ਖਰਾਬ ਹੋ ਗਏ?
ਮੈਂ ਤਾਂ ਯਾਰ ਦੇਖੋ ਸਮਝੇ ਨਹੀਂ, ਸਿਸਟਮ ਨਹੀਂ ਖਰਾਬ ਹੈਗਾ, ਸਿਸਟਮ ਨੂੰ ਚਲਾਉਣ ਲਈ ਲੋਕ ਚਾਹੀਦੇ ਆ।
ਸਿਸਟਮ ਖਰਾਬ ਹੈ ਜਾਂ ਲੋਕ ਖਰਾਬ ਹੈ?
ਜਦੋਂ ਲੋਕ ਠੀਕ ਨਹੀਂ ਕੰਮ ਕਰਦੇ ਤਾਂ ਫਿਰ ਸਿਸਟਮ ਆਟੋਮੈਟਿਕਲੀ ਖਰਾਬ ਹੁੰਦਾ।
ਤੁਹਾਡੇ ਜਿਹੜਾ ਤੁਸੀਂ ਪੋਸਟਰ ਰਿਲੀਜ਼ ਕੀਤਾ ਹੈ ਫੇਸਬੁੱਕ ਤੇ, ਉੱਤੇ ਕਿ ਤੁਹਾਡੀ ਲੜਾਈ ਉਹਨਾਂ ਨਾਲ ਹੈ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਤੇ ਪੰਜਾਬ ਨੂੰ ਬਰਬਾਦ ਕਿਹਨਾਂ ਨੇ ਕੀਤਾ?
ਨਹੀਂ, ਪਰ ਪੰਜਾਬ ਨੂੰ ਬਰਬਾਦ ਟਾਈਮ ਟੂ ਟਾਈਮ ਆ ਮੰਨ ਲਓ ਪਿਛਲੇ 10 ਸਾਲਾਂ ਦੇ ਵਿੱਚ, ਠੀਕ ਹੈ ਨਾ,
ਪਿਛਲੇ 10 ਸਾਲ 'ਚ ਕਿੰਨਾ ਬਰਬਾਦ ਹੋਇਆ ਪੰਜਾਬ?
ਪਿਛਲੇ ਜਦੋਂ ਇੱਕ ਬੇਸਿਕਲੀ ਅਸੀਂ ਇੱਕ ਸਿਸਟਮ ਐਸਟੈਬਲਿਸ਼ ਨਹੀਂ ਹੋਣ ਦਿੱਤਾ, ਔਰ ਦੂਸਰਾ ਅਸੀਂ ਮਾਡਲ ਬਦਲ ਲਿਆ। ਅਸੀਂ ਬੇਸਿਕਲੀ ਡੰਡੇ ਤੇ ਪੈਸੇ ਦੀ ਰਾਜਨੀਤੀ ਕਰਨ ਲੱਗ ਪਏ, ਮਸਲ ਪਾਵਰ ਤੇ ਮਨੀ ਪਾਵਰ ਜਿਹੜੀ।
ਬਰਬਾਦੀ ਕੀ ਹੋਈ 10 ਸਾਲ 'ਚ?
ਇਹ ਬਰਬਾਦੀ ਜਦੋਂ ਸਾਰਾ ਹੀ ਸਿਸਟਮ ਜਦੋਂ ਇਸ ਬੈਕ ਐਂਡ ਕਾਲ ਤੇ ਆ ਗਿਆ, ਫਿਰ ਬਰਬਾਦੀ ਹੋਊਗੀ। ਦੇਖੋ, ਨਸ਼ਾ ਵਧਿਆ, ਉਹਦੇ ਵਿੱਚ ਐਡਮਿਨਿਸਟ੍ਰੇਟਿਵ ਰੀਜ਼ਨ ਵੀ ਆ, ਠੀਕ ਆ, ਲੈਂਡ ਤੇ ਸੈਂਡ ਮਾਫੀਆ, ਦਾਰੂ ਮਾਫੀਆ, ਠੀਕ ਹੈ ਨਾ।
ਠੀਕ ਹੈ।
ਹਰ ਚੀਜ਼ ਜਦੋਂ ਸੈਂਟਰਲਾਈਜੇਸ਼ਨ ਹੋ ਜਾਂਦੀ ਆ ਵੀ ਅਸੀਂ ਆਹ ਹੀ ਕਰਾਂਗੇ, ਇਹ ਤਾਂ ਸਾਡਾ ਅਸੀਂ ਕਰਾਂਗੇ, ਹੋਰ ਤਾਂ ਕੋਈ ਕਰੂਗਾ ਨਹੀਂ। ਅੱਜ ਬੇਸਿਕਲੀ ਕੋਈ ਬਿਜ਼ਨਸਮੈਨ ਇੱਥੇ ਪੈਸੇ ਨਹੀਂ ਲਾਉਣਾ ਚਾਹੁੰਦਾ। ਕਿਉਂ ਨਹੀਂ ਲਾਉਣਾ ਚਾਹੁੰਦਾ? ਕਿਉਂਕਿ ਉਹਨਾਂ ਨੂੰ ਐ ਲੱਗਦਾ ਵੀ ਹਾਂ ਵੀ ਸਾਡਾ ਖਰੇ ਬਿਜ਼ਨਸ ਕੱਲ੍ਹ ਨੂੰ ਚੱਲਣਾ ਕਿ ਨਹੀਂ ਚੱਲਣਾ, ਠੀਕ ਹੈ ਨਾ। ਅੱਛਾ, ਹਰ ਕੰਮ 'ਚ 5 5 7 7 ਹਜ਼ਾਰ ਹਜ਼ਾਰ 2 2 ਹਜ਼ਾਰ ਬੰਦੇ ਜੁੜੇ ਹੁੰਦੇ ਆ, ਠੀਕ ਹੈ ਨਾ। ਲੇਕਿਨ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬਾਹਰ ਬੈਠੋ, ਇਹ ਤਾਂ ਸਾਡਾ ਕੰਮ ਹੈ। ਤੇ ਉਹਦੇ ਕਰਕੇ ਕਿਤੇ ਨਾ ਕਿਤੇ ਇਨਸਿਕਿਉਰਿਟੀ ਵੀ ਸਿਸਟਮ ਦੇ ਵਿੱਚੋਂ ਆਈ ਹੈ, ਲੋਕਾਂ ਦੇ ਵਿੱਚ ਇਨਸਿਕਿਉਰਿਟੀ ਵੀ ਆਈ ਹੈ।
4 ਸਾਲ ਬਾਅਦ ਤੁਹਾਨੂੰ ਇਹ ਲੱਗਿਆ ਕਿ ਸਿਸਟਮ ਖਰਾਬ ਹੈ?
4 ਸਾਲ
ਤੁਹਾਨੂੰ ਪਹਿਲੀ ਵਾਰ ਕਦੋਂ ਲੱਗਿਆ ਵਿਧਾਇਕ ਬਣਨ ਤੋਂ ਬਾਅਦ ਕਿ ਸਿਸਟਮ ਠੀਕ ਨਹੀਂ ਹੈ ਤੇ ਕੁਝ ਹੋਰ ਹੋਣਾ ਚਾਹੀਦਾ ਹੈ?
ਨਹੀਂ, ਮੈਂ ਤਾਂ ਹਮੇਸ਼ਾ ਦੇਖੋ ਮੀਟਿੰਗਾਂ ਦੇ ਵਿੱਚ ਇਹ ਗੱਲ ਕਹਿੰਦਾ ਰਿਹਾ। ਦੇਖੋ, ਮੇਰੀ ਬੇਸਿਕ ਕੀ ਆ, ਤੁਸੀਂ ਮੇਰੇ ਪਰਸਨਲ ਪੁੱਛੋਗੇ, ਮੈਂ 15 ਦਿਨਾਂ 'ਚ ਇਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਤਾ, ਠੀਕ ਹੈ ਨਾ।
ਠੀਕ ਹੈ।
ਮੇਰੀ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਦੇ ਦਿੱਤੀ ਵੀ ਹਾਂ ਵੀ ਅੱਛਾ, ਜੇ ਮੈਂ ਇਨ ਬਿਟਵੀਨ ਕੁਝ ਵੀ ਕਰਦਾ, ਹੁਣ ਮੈਂ ਦੇਖਦਾ ਆ ਜਿੱਦਣ ਦਾ ਮੈਂ ਛੱਡਿਆ ਇੱਕ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ। ਮੈਂ ਕਿਉਂ ਨਹੀਂ ਸੀ ਛੱਡਦਾ ਕਿ ਯਾਰ ਮੈਨੂੰ ਜਿਨ੍ਹਾਂ ਨੇ 15 ਦਿਨਾਂ 'ਚ ਵਿਸ਼ਵਾਸ ਕੀਤਾ, ਮੈਂ ਸਿਸਟਮ ਨਾਲ ਤਾਂ ਲੜ ਲੂੰਗਾ, ਪਰ ਉਹਨਾਂ ਲੋਕਾਂ ਦਾ ਕੀ ਕਸੂਰ ਆ, ਠੀਕ ਹੈ ਨਾ। ਲੜਿਆ ਕਿਉਂ ਆ? ਵੇਸਟ ਮੈਨੇਜਮੈਂਟ, ਠੀਕ ਹੈ ਨਾ। ਕਿਉਂਕਿ ਮੈਨੂੰ ਇਹ ਹੁੰਦਾ ਕਿ ਤੁਸੀਂ ਆਪਣੀ ਸਾਈਡ ਤੇ ਠੀਕ ਖੇਡੋ, ਤੁਸੀਂ ਆਪਣੀ ਉਹਦੇ ਵਿੱਚ ਠੀਕ ਖੇਡ ਲਓ, ਬਾਕੀ ਜੇ ਠੀਕ ਹੋਣਗੇ ਤਾਂ ਹੌਲੀ ਹੌਲੀ ਠੀਕ ਹੋ ਜਾਊਗਾ।
ਜਿੱਦਾਂ ਤੁਸੀਂ ਕਹਿੰਦੇ ਨਿਗਮ 'ਚ ਭ੍ਰਸ਼ਟਾਚਾਰ ਹੈ, ਤੁਹਾਡਾ ਤਾਂ ਡਾਇਰੈਕਟ ਕੰਸਰਨ ਹੈ ਜਲੰਧਰ ਨਗਰ ਨਿਗਮ ਨਾਲ, ਤੁਹਾਡਾ ਏਰੀਆ ਵੀ ਉਹਦੇ 'ਚ ਆਉਂਦਾ, ਤੇ ਜਦੋਂ ਉਹਦੇ 'ਚ ਭ੍ਰਸ਼ਟਾਚਾਰ ਹੈ ਤਾਂ ਉਹਦੀ ਗੱਲ ਤੁਸੀਂ ਕਿਹਨਾਂ ਨਾਲ ਕੀਤੀ? ਮਤਲਬ ਮੰਤਰੀ ਨਾਲ ਕੀਤੀ, ਸੀਐਮ ਨਾਲ ਕੀਤੀ?
ਸਾਰਿਆਂ ਨੇ ਕੀਤੀ, ਕਿਹਦੇ ਨਾਲ ਨਹੀਂ ਕੀਤੀ?
ਮੈਂ ਤਾਂ ਕਦੀ ਪ੍ਰੋਟੋਕਾਲ ਵੀ ਨਹੀਂ ਤੋੜਦਾ, ਕਮਿਸ਼ਨਰ ਤੋਂ ਲੈ ਕੇ, ਮੇਅਰ ਤੋਂ ਲੈ ਕੇ, ਮੈਂ ਤਾਂ ਮੰਤਰੀ ਤੋਂ ਲੈ ਕੇ ਸਾਰਿਆਂ ਨਾਲ ਕੀਤੀ ਵੀ ਭਾਈ ਆਹ ਪ੍ਰੋਬਲਮ ਆ,
ਕੋਈ ਸੀਐਮ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਕੋਈ ਰਿਸਪੌਂਸ ਨਹੀਂ ਹੈ।
ਮਤਲਬ ਕੀ ਜਵਾਬ ਹੋਏਗਾ ਉਹਨਾਂ ਦੇ? ਤੁਸੀਂ ਗੱਲ ਕੀਤੀ, ਤੁਸੀਂ ਫੇਸ ਟੂ ਫੇਸ ਕੀਤੇ ਰਿਟਨ 'ਚ,
ਨਹੀਂ, ਕੁਛ ਵੀ ਨਹੀਂ ਜਵਾਬ, ਕੋਈ ਨਹੀਂ ਜੀ, ਦੇਖਦੇ ਹਾਂ। ਨਹੀਂ, ਫੇਸ ਟੂ ਫੇਸ ਕੀਤੀ ਹੈ।
ਤੇ ਹੁਣ ਇਹਦਾ ਆਪਾਂ ਫਰੰਟ ਦਾ ਕੀ ਫਿਊਚਰ ਦੇਖ ਸਕਦੇ ਹਾਂ?
ਫਿਊਚਰ ਬੜਾ ਵਧੀਆ ਦੇਖ ਸਕਦੇ ਹੋ।
Political party?
ਨਹੀਂ, ਪੋਲੀਟੀਕਲ ਪਾਰਟੀ ਤਾਂ ਇਹ ਸੈਕੰਡ ਸਟੈਪ ਹੋਊਗਾ, ਇਸੇ ਫਸਟ ਸਟੈਪ ਅਸੀਂ ਸਾਰੇ ਸਲਾਹ ਕਰਕੇ ਜੋ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਧਰ ਨੂੰ ਵੀ ਤੁਰੂਗੀ, ਬਟ ਪੰਜਾਬ ਦੀ ਬਿਹਤਰੀ ਲਈ।
ਇਹ ਬੈਂਸ ਨੇ ਤਾਂ ਅਨਾਉਂਸ ਕਰ ਦਿੱਤਾ ਕਿ ਆਪਾਂ 117 ਸੀਟਾਂ ਤੇ ਲੜਾਂਗੇ।
ਵੀ ਚਲੋ, ਮੇਰੇ ਕਹਿਣ ਦਾ ਮਤਲਬ ਕਈ ਵਾਰੀ ਕਈ ਚੀਜ਼ਾਂ ਕਈਆਂ ਦੇ ਕੋਲੋਂ ਗੱਲ ਹੋ ਜਾਂਦੀ ਆ, ਪਰ ਮੈਂ ਇੰਨਾ ਐਡਵਾਂਸ ਨਹੀਂ ਚੱਲਦਾ ਹੁੰਦਾ। ਮੈਂ ਸੋਚ ਸਮਝ ਕੇ ਇਹ ਗੱਲ ਕਰਦਾ ਕਿ ਹਾਂ ਬਈ, ਅਸੀਂ ਸਲਾਹ ਕਰਕੇ ਜੋ ਵੀ ਸਲਾਹ ਬਣੂਗੀ, then ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਕਦੋਂ ਤੱਕ ਇਹਦਾ ਆਪਾਂ ਹੋਰ ਅੱਗੇ ਡਿਵੈਲਪਮੈਂਟ?
8 ਤਰੀਕ ਨੂੰ, 8 ਤਰੀਕ ਨੂੰ ਪ੍ਰੈਸ ਕਾਨਫਰੰਸ ਮੋਸਟਲੀ ਕਰਾਂ।
ਉਹਦੇ 'ਚ ਸਿੱਧੂ ਵੀ ਹੋਣਗੇ, ਉਹਨਾਂ ਦੀ ਵਾਈਫ ਵੀ ਹੋਏਗੀ।
ਹਾਂ, ਬਿਲਕੁਲ ਹੋਣਾ। ਉਹ ਤਾਂ ਪਤਾ ਨਹੀਂ ਹੁਣ ਉਹਨਾਂ ਦੀ ਵਾਈਫ ਹੋਏਗੀ, ਕਿਉਂਕਿ ਜਿਹੜੀ ਪਿਛਲੀ ਮੀਟਿੰਗ
ਉਹ ਤਾਂ ਅਜੇ ਤੱਕ ਤਾਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਪਾਰਟੀ ਚੋਂ।
ਆ, ਉਹਦੇ ਵਿੱਚ ਤਾਂ ਨਹੀਂ ਸੀਗੇ ਉਹ।
ਹੂੰ ਹੂੰ ਨਹੀਂ, ਅਜੇ ਤੱਕ ਤਾਂ ਉਹ ਬੀਜੇਪੀ 'ਚ ਹੈਗੇ ਨੇ।
ਨਹੀਂ, ਬੀਜੇਪੀ 'ਚ ਹੈਗੇ ਆ।
ਹੂੰ ਹੂੰ ਪਰ ਫਿਰ ਅਗਰ ਉਧਰ ਆਣਾ ਹੈ ਤਾਂ ਫਿਰ ਤਾਂ ਉਧਰ।
ਨਹੀਂ, ਮੈਨੂੰ ਨਹੀਂ ਪਤਾ ਉਹਦੇ ਬਾਰੇ, ਕਿਉਂਕਿ ਸਾਡੀ ਤਾਂ ਬੇਸਿਕਲੀ ਚੌਹਾਂ ਦੀ ਮੀਟਿੰਗ ਹੋਈ ਸੀਗੀ।
ਵਿਧਾਇਕ Pargat Singh ਸਿਸਟਮ ਨੂੰ ਬਦਲਣਾ ਚਾਹੁੰਦੇ ਨੇ। ਇਹਨਾਂ ਤੋਂ ਪਾਰਟੀਆਂ ਦੇ ਨਾਲ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਪਾਰਟੀਆਂ ਨੂੰ ਚਲਾਉਣ ਵਾਲਿਆਂ ਦੇ ਨਾਲ ਪ੍ਰੋਬਲਮ ਹੈ। ਕਈ ਸਾਲਾਂ ਤੋਂ ਇਹ ਆਪਣੀ ਗੱਲ ਰੱਖਦੇ ਰਹੇ ਪਰ ਰਿਸਪੌਂਸ ਨਹੀਂ ਆਇਆ, ਤੇ ਹੁਣ ਜਿਹੜੇ ਚਾਰ ਲੋਕ ਨੇ, ਲੋਕਾਂ ਨੇ ਫਰੰਟ ਬਣਾਇਆ, ਇਹਨਾਂ ਨੂੰ ਲੱਗਦਾ ਹੈ ਕਿ ਹੁਣ ਤਬਦੀਲੀ ਲਿਆਂਦੀ ਜਾ ਸਕਦੀ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.